ਬਰਸਾਤਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਤੇ ਮੀਂਹ ਵੀ ਲਗਾਤਾਰ ਪੈ ਰਹੇ ਹਨ। ਉੱਥੇ ਹੀ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਜਾਂਦੇ ਹਨ ਕਿ ਸਾਡੇ ਵੱਲੋਂ ਜੋ ਡਰੇਨਾਂ ਨੇ, ਜਿੱਥੇ ਕਿ ਬਰਸਾਤੀ ਪਾਣੀ ਨੇ ਲੰਘਣਾ ਹੁੰਦਾ ਹੈ, ਕਿ ਉਹਨਾਂ ਦੀ ਸਫਾਈ ਕਰ ਦਿੱਤੀ ਗਈ ਹੈ। ਪਰ ਪਿੰਡ ਘਾਬਦਾਂ ਵਿੱਚ ਅਸੀਂ ਅੱਜ ਖੜੇ ਹਾਂ, ਹਕੀਕਤ ਕੁਝ ਹੋਰ ਹੀ ਹੈ, ਤਸਵੀਰਾਂ ਕੁਝ ਹੋਰ ਹੀ ਨਜ਼ਰ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜੋ ਇਹ ਡਰੇਨ ਹੈ, ਕਾਫੀ ਵੱਡੀ ਡਰੇਨ ਹੈ ਅਤੇ ਇਸ ਨੂੰ ਬਿਲਕੁਲ ਵੀ ਸਾਫ਼ ਨਹੀਂ ਕੀਤਾ ਗਿਆ। ਪ੍ਰਸ਼ਾਸਨ ਦੀ ਲਾਪਰਵਾਹੀ ਦੇ ਨਾਲ ਕਿੱਡੇ ਕਿੱਡੇ ਬੂਟੇ ਇੱਥੇ ਇਹਦੇ ਵਿੱਚ ਹੋਏ ਹੋਏ ਹਨ। ਤਾਂ ਪਾਣੀ ਹੈ ਜੋ ਉਹ ਕਿਤੋਂ ਕਿਤੋਂ ਮਾੜਾ ਮੋਟਾ ਤੁਸੀਂ ਦੇਖ ਰਹੇ ਹੋ ਕਿ ਕਿਸੇ ਨੇ ਕੋਈ ਟੱਕ ਲਗਾਇਆ ਹੈ ਜਿਸ ਤਰ੍ਹਾਂ, ਉਵੇਂ ਇਸ ਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਪਾਣੀ ਦਾ ਪ੍ਰੈਸ਼ਰ ਬਹੁਤ ਤੇਜ਼ ਹੈ ਤੇ ਪਿੱਛੇ ਜੋ ਇਹ ਡਰੇਨ ਹੈ ਕਾਫੀ ਜ਼ਿਆਦਾ ਭਰੀ ਹੋਈ ਹੈ। ਤਾਂ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ ਲਾਪਰਵਾਹੀ ਹੈ। ਪਰ ਤੁਸੀਂ ਸਾਹਮਣੇ ਤਸਵੀਰਾਂ ਵਿੱਚ ਜਿੱਥੋਂ ਪਾਣੀ ਨਿਕਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ, ਜਦ ਕਿ ਮਗਰ ਇੰਨਾ ਵੱਡਾ ਬੰਨ, ਆਪਾਂ ਬੰਨ ਹੀ ਕਹਿ ਸਕਦੇ ਹਾਂ ਕਿ ਬੂਟਿਆਂ ਦਾ ਐਡਾ ਵੱਡਾ ਬੰਨ ਲੱਗਿਆ ਹੋਇਆ, ਤਾਂ ਪਾਣੀ ਫਿਰ ਵੀ ਇੰਨੀ ਸਪੀਡ ਨਾਲ ਆ ਰਿਹਾ ਹੈ। ਤੇ ਜੇ ਕਿਤੇ ਇਹ ਬੰਨ ਖੁੱਲ੍ਹ ਜਾਵੇ, ਇਸ ਨੂੰ ਸਾਫ਼ ਕਰ ਦਿੱਤਾ ਜਾਵੇ, ਤਾਂ ਇਹ ਡਰੇਨ ਹੈ ਜੋ ਹੋਰ ਵੀ ਨੱਕੋ ਨੱਕ ਭਰ ਜਾਵੇਗੀ, ਜਿਸ ਤਰ੍ਹਾਂ ਕਿ ਪਿੱਛੋਂ ਇਹ ਭਰੀ ਹੋਈ ਹੈ। ਲੇਕਿਨ ਸਰਕਾਰ ਦੇ ਜੋ ਨੁਮਾਇੰਦੇ ਹਨ ਜਾਂ ਸਰਕਾਰੀ ਜੋ ਮੁਲਾਜ਼ਮ ਹਨ, ਜੋ ਸਾਰੇ ਸਰਕਾਰੀ ਅਫਸਰ ਹਨ, ਕਿਤੇ ਨਾ ਕਿਤੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਏਸੀਆਂ ਦੇ ਵਿੱਚ ਬਹਿ ਕੇ ਵਾਪਸ ਵਗ ਜਾਂਦੇ ਹਨ, ਕਿਉਂਕਿ ਉਹ ਜ਼ਮੀਨ ਦੀ ਗੱਲ ਕੀਤੀ ਜਾਵੇ ਤਾਂ ਜ਼ਮੀਨੀ ਪੱਧਰ ਦੇ ਨਾਲ ਜੁੜੇ ਨਹੀਂ ਹੋਏ। ਜੇ ਜੁੜੇ ਹੁੰਦੇ ਤਾਂ ਇੱਥੋਂ ਦੀ ਜੋ ਇਹ ਸਫਾਈ ਹੈ, ਇਹ ਹੋ ਗਈ ਹੁੰਦੀ। ਇੱਥੋਂ ਦੀ ਜੋ ਪਿੰਡ ਵਾਸੀ ਹਨ, ਉਹ ਵੀ ਲੰਘ ਰਹੇ ਹਨ। ਹੋਰ ਵੀ ਬੰਦਾ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਜੋ ਇਸ ਡਰੇਨ ਬਾਰੇ ਕੀ ਕਹਿਣਾ ਹੈ ਕਿ ਕਾਫੀ ਜ਼ਿਆਦਾ ਭਰੀ ਪਈ ਹੈ। ਕੀ ਨਾਮ ਵੀਰ ਜੀ ਆਪਣਾ?
ਜਰਨੈਲ ਸਿੰਘ।
ਜਰਨੈਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਬਰਸਾਤੀ ਮੌਸਮ ਆ ਗਿਆ, ਡਰੇਨਾਂ ਦੀ ਸਫਾਈ ਕੀਤੀ ਜਾ ਰਹੀ ਹੈ, ਲੇਕਿਨ ਪਿੰਡ ਘਾਬਦਾਂ 'ਚ ਖੜੇ ਆ, ਕਾਫੀ ਜ਼ਿਆਦਾ ਬੂਟੇ ਉੱਗੇ ਨੇ ਸੀ।
ਹਾਂ ਜੀ ਹਾਂ, ਹੈਗੇ ਨੇ। ਇਹ ਉੱਥੇ ਤੱਕ ਸਫਾਈ ਹੋਣ ਵਾਲੀ ਆ, ਅਸਲ ਨਾਲ ਸਾਰਾ ਹੀ ਹੋਣ ਵਾਲਾ ਜੀ। ਹਾਂ ਜੀ।
ਤੇ ਪਹਿਲਾਂ ਕਦੇ ਸਫਾਈ ਹੋਈ ਹੈ ਉਸਦੀ, ਅੱਜ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ?
ਮੇਰੇ ਲਈ ਠੇਕੇ ਤੇ ਆਈ ਵਾਹਣ, ਐਤਕੀਂ ਆਇਆ ਸੀ, ਐਸੇ ਵਾਲਾ ਹੈ।
ਨਹੀਂ, ਅੱਜ 5, 4, 10 ਦਿਨਾਂ ਦੀ ਗੱਲ ਕੀਤੀ ਜਾਵੇ।
ਨਾ ਜੀ ਨਾ, ਉਰੇ ਨਹੀਂ ਕੋਈ ਆਇਆ ਜੀ।
ਕਾਫੀ ਵੱਡੇ ਵੱਡੇ ਬੂਟੇ ਹੋਏ ਪਏ ਨੇ, ਲੱਗਦਾ ਹੈਗਾ ਕਿ ਜੇ ਹੋਰ ਇੱਕ ਦੋ ਮੀਂਹ ਪੈ ਗਏ ਕਿ ਨੁਕਸਾਨ ਹੋ ਸਕਦਾ ਹੈ?
ਇਹਦੇ ਉੱਪਰ ਹੋ ਜਾਂਦਾ ਜੀ ਪਾਣੀ।
ਇਹਦੇ ਉੱਪਰ ਹੀ ਪਾਣੀ ਹੁੰਦਾ।
ਚੱਲ ਗਿਆ ਜੀ ਪਰਸੋਂ ਚੌਥੇ। ਕਦੋਂ ਨਹਿਰ ਨੂਹਰ ਟੁੱਟੀ ਹੋਈ ਸੀ, ਕੋਈ ਪਾਣੀ ਛੱਡਿਆ ਹੋਇਆ ਸੀ। ਅੱਛਾ। ਇਹਦੇ ਉੱਪਰ ਦੀ ਚੱਲਿਆ ਪੁਲ ਦੇ ਪਾਣੀ।
ਉੱਪਰ ਚੱਲਿਆ।
2 ਦਿਨ ਚੱਲਿਆ, ਕੱਲ ਘਟਿਆ ਸੀ, ਅੱਜ ਫੇਰ ਵੱਧ ਗਿਆ।
ਮੀਂਹ ਪੈ ਕੇ ਹਟਿਆ ਕੁਛ ਦੇਰ ਪਹਿਲਾਂ।
ਹਾਂ ਜੀ ਹਾਂ, ਮੀਂਹ ਵੀ ਉਹਦਾ ਵੱਧ ਗਿਆ ਜੀ, ਵੱਧ ਗਿਆ।
ਤਾਂ ਉਹਦੇ ਨਾਲ ਵੀ ਫਲੋ ਵਧਿਆ ਹੋਊਗਾ। ਤਾਂ ਵੀਰੇ ਜੇ ਇਹ ਸਫਾਈ ਨਾ ਹੋਈ, ਕਿਉਂਕਿ ਅੱਗੇ ਵੀ ਸਫਾਈ ਹੋਣ ਲਈ ਆਪਾਂ ਦੇਖਿਆ।
ਨੁਕਸਾਨ ਨੁਕਸਾਨ ਹੀ ਆ ਜੀ ਫਿਰ।
ਕਿਸਾਨਾਂ ਨੂੰ ਵੀ ਨੁਕਸਾਨ ਹੋ ਸਕਦਾ।
ਸਾਰਾ ਕੁਛ ਵੀ, ਰਾਹ ਵੀ ਬੰਦ ਹੋਣਗੇ ਜੀ ਆ ਸਾਰੇ। ਅੱਛਾ। ਹਾਂ ਜੀ।
ਵੀ ਪਾਣੀ ਇੰਨਾ ਜ਼ਿਆਦਾ ਹੋ ਜਾਂਦਾ ਗਾ ਕਿ ਇਹਦੇ ਉੱਪਰ ਦੀ ਆ ਜਾਂਦਾ ਹੈ।
ਉੱਪਰ ਦੀ ਆ ਜਾਂਦਾ ਜੀ।
ਜੀ ਬਿਲਕੁਲ, ਇਹ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਹੈ ਕਿ ਜੋ ਨੁਕਸਾਨ ਹੈ ਉਹ ਹੋ ਸਕਦਾ ਹੈ, ਕਿਉਂਕਿ ਇਸ ਜਿਸ ਦੇ ਉੱਪਰ ਜਗ੍ਹਾ ਉੱਪਰ ਖੜੇ ਹਾਂ, ਇਹਦੇ ਉੱਪਰ ਦੀ ਵੀ ਪਾਣੀ ਜ਼ਿਆਦਾ ਹੋ ਜਾਂਦਾ ਹੈ। ਇਸ ਸਬੰਧ ਦੇ ਵਿੱਚ ਸਾਡੇ ਨਾਲ ਬਲਵੰਤ ਸਿੰਘ ਜੋਗਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਡਰੇਨ ਹੈ ਇਹ ਪਿੰਡ ਦੀ ਕਾਫੀ ਜ਼ਿਆਦਾ ਭਰੀ ਹੋਈ ਹੈ ਤੇ ਸਫਾਈ ਵੀ ਨਹੀਂ ਪ੍ਰੋਪਰ ਹੋ ਰਹੀ?
ਗੱਲ ਇਹ ਹੈ, ਜੇ ਮਹਿਕਮੇ ਜਾ ਕੇ ਗੱਲ ਕਰੀਏ ਤਾਂ ਉਹ ਕਹਿੰਦੇ ਸਾਡੇ ਕੋਲੇ ਫੰਡ ਨਹੀਂ ਆਇਆ। ਜੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਫੰਡ ਕਦੋਂ ਭੇਜਿਆ, ਮੰਗ ਕਦੋਂ ਕੀਤੀ ਸੀ, ਕਿੰਨੇ ਫੰਡ ਦੀ ਕੀਤੀ ਸੀ, ਕਾਹਦੇ ਕਾਹਦੇ ਵਾਸਤੇ, ਉਹ ਦੱਸਣ ਲਈ ਤਿਆਰ ਨਹੀਂ। ਕਹਿਣ ਤੋਂ ਭਾਵ ਜਿਹੜੀ ਸਰਕਾਰੀ ਮਸ਼ੀਨਰੀ ਹੈ, ਸਰਕਾਰੀ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਭਾਵੇਂ ਉੱਚ ਅਧਿਕਾਰੀ ਨੇ, ਭਾਵੇਂ ਸੁਪਰਡੈਂਟ ਵਗੈਰਾ ਨੇ, ਉਹ ਆਮ ਲੋਕਾਂ ਨੂੰ ਡੀਲ ਨਹੀਂ ਕਰਦੇ। ਨੰਬਰ 2 ਤੇ ਜੇ ਉਹ ਫੰਡ ਮੰਗਣਗੇ ਫੇਰ ਹੀ ਫੰਡ ਆਊ ਨਾ, ਉਹ ਦੱਸਦੇ ਵੀ ਕਿਹਨੂੰ ਚਿੱਠੀ ਪਾਈ ਹੈ, ਕਿੱਥੇ ਪਾਈ ਹੈ, ਫੰਡ ਨਹੀਂ ਆਇਆ ਜੀ, ਤਾਂ ਕਰਕੇ ਡਰੇਨ ਦੀ ਸਫਾਈ ਨਹੀਂ ਹੋਈ। ਜਦ ਕਿ ਬਾਰਿਸ਼ ਇੱਕ ਹੋ ਚੁੱਕੀ ਹੈ, ਇੱਕ ਬਾਰਿਸ਼ ਦੇ ਨਾਲ ਦੇਖ ਲਓ ਕੀ ਹਾਲ ਹੋਇਆ ਪਿਆ। ਬਾਕੀ ਮੀਂਹ ਹਲੇ ਪੈਣੇ ਨੇ, ਇਹ ਵੀ ਚੇਤਾਵਨੀ ਹੈ ਵੀ ਮੀਂਹ ਪਿਛਲੇ ਸਾਲ ਨਾਲੋਂ ਜ਼ਿਆਦਾ ਪੈਣੇ ਨੇ। ਜਿੰਨੀਆਂ ਵੀ ਡਰੇਨਾਂ ਨੇ, ਜਿੰਨੇ ਵੀ ਇਹ ਨਾਲੇ ਨੇ ਜਿਹਦੇ ਵਿੱਚ ਬਰਸਾਤੀ ਪਾਣੀ ਜਾਂਦਾ ਹੈ, ਕਿਸੇ ਦੀ ਸਫਾਈ ਕਈ ਸਾਲਾਂ ਤੋਂ ਨਹੀਂ ਹੋਈ। ਜਦੋਂ ਹੜ੍ਹ ਆਉਂਦਾ, ਬਰਸਾਤ ਦਾ ਪਾਣੀ ਆਉਂਦਾ, ਓਵਰਫਲੋ ਹੋ ਜਾਂਦਾ, ਫਸਲਾਂ ਨੇ, ਫਸਲਾਂ ਦਾ ਨੁਕਸਾਨ ਹੁੰਦਾ, ਘਰਾਂ ਦਾ ਨੁਕਸਾਨ ਹੁੰਦਾ। ਸਰਕਾਰ ਉਦੋਂ ਕਹਿੰਦੀ ਅਸੀਂ ਐਂ ਕਰਾ ਦਿਆਂਗੇ, ਐਂ ਕਰਾ ਦਿਆਂਗੇ, ਮਗਰੋਂ ਪੜਤਾਲਾ ਉੱਥੇ ਦਾ ਉੱਥੇ।
ਜਿਵੇਂ ਪਹਿਲਾਂ ਵੀ ਆਪਾਂ ਦੇਖਿਆ ਗਾ ਕਿ ਹੜ੍ਹ ਆਏ ਨੇ, ਜਦੋਂ ਘੱਗਰ ਭਰੀ ਹੈਗੀ, ਉਦੋਂ ਵੀ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਮੁਰਗੀ ਤੱਕ ਦੇ ਪੈਸੇ ਦਿੱਤੇ ਜਾਣਗੇ, ਬੱਕਰੀਆਂ ਤੱਕ ਦੇ ਪੈਸੇ ਦਿੱਤੇ ਜਾਣਗੇ। ਉਹ ਪੈਸੇ ਨਹੀਂ ਆਏ, ਲੇਕਿਨ ਉਸ ਤੋਂ ਵੀ ਕੁਝ ਸਿੱਖਣ ਨੂੰ ਨਹੀਂ ਮਿਲਿਆ ਇਹਨਾਂ ਨੂੰ। ਹੁਣ ਜੋ ਇਹ ਡਰੇਨ ਹੈਗੀ, ਇਸ ਦੀ ਸਫਾਈ ਨਹੀਂ ਹੋਈ, ਕਾਫੀ ਜ਼ਿਆਦਾ ਬੂਟੇ ਖੜੇ ਨੇ, ਕਾਫੀ ਜ਼ਿਆਦਾ ਉਰੇ ਕਿਲੋਮੀਟਰ ਦੇ ਵਾਂਗੂ ਆਪਾਂ ਦੇਖਿਆ ਗਿਆ ਕਿ ਦੂਰ ਦੂਰ ਤੱਕ ਬੂਟੇ ਖੜੇ ਨੇ।
ਬਿਲਕੁਲ ਜੀ ਬਿਲਕੁਲ, ਮਤਲਬ ਕਹਿ ਤਾਂ ਜਾਂਦੇ ਨੇ, ਹੁਣ ਲੀਡਰ ਆਉਂਦਾ ਕਹਿ ਜਾਂਦਾ, ਉਦੋਂ ਬਾਅਦ ਉਹ ਗੌਰ ਨਹੀਂ ਕਰਦੇ। ਕਹਿਣ ਤੋਂ ਭਾਵ ਗੌਰਮੈਂਟ ਦਾ ਮਤਲਬ ਹੈ ਮਿੰਟ ਮਿੰਟ ਬਾਅਦ ਗੌਰ ਕਰਨੀ। ਇੱਥੇ ਤਾਂ ਸਾਲਾਂ ਬੱਧੀ ਲੰਘ ਜਾਂਦੇ ਨੇ। ਕਹੇ ਤਾਂ ਇਹਦੀ ਸਫਾਈ ਕਰਾ ਦਿਆਂਗੇ ਜੀ, ਨਹੀਂ ਹੋਈ, ਚਲੋ ਤੁਹਾਨੂੰ ਮੁਆਵਜ਼ਾ ਦੇ ਦਿਆਂਗੇ, ਮੁਰਗੀ ਤੱਕ ਦਾ ਮੁਆਵਜ਼ਾ ਦੇ ਦਿਆਂਗੇ। ਮੁਰਗੀ ਤਾਂ ਇੱਕ ਪਾਸੇ ਰਹੀ, ਮੱਝਾਂ ਔਰ ਡੰਗਰਾਂ ਦਾ ਮੁਆਵਜ਼ਾ ਨਹੀਂ ਮਿਲਦਾ, ਉਹਨਾਂ ਦੇ ਚਾਰੇ ਹਰੇ ਚਾਰੇ ਦਾ ਮੁਆਵਜ਼ਾ ਨਹੀਂ ਮਿਲਦਾ। ਲੋਕ ਵਿਚਾਰੇ ਜਾਂਦੇ ਆ ਦਫ਼ਤਰਾਂ 'ਚ, ਗੇੜੇ ਖਾ ਕੇ ਆ ਜਾਂਦੇ ਆ, ਚੁੱਪ ਕਰਕੇ ਬਹਿ ਜਾਂਦੇ, ਚਲੋ ਕੁਦਰਤ ਦੀ ਕਰੋਪੀ ਹੈ ਵੀ ਕੁਦਰਤ ਤੇ ਛੱਡ ਦਿੰਦੇ ਨੇ, ਹੋਰ ਕਰਨ ਵੀ ਕੀ। ਮਤਲਬ ਇਹ ਵੀ ਕਿਸੇ ਵੀ ਮਹਿਕਮੇ 'ਚ ਵਗ ਜਾਓ, ਕਿਸੇ ਵੀ ਦਫ਼ਤਰ 'ਚ ਵਗ ਜਾਓ, ਕੰਮ ਕਰਕੇ ਕੋਈ ਰਾਜੀ ਨਹੀਂ, ਏਸੀ ਰੂਮ 'ਚੋਂ ਕੋਈ ਨਿਕਲ ਕੇ ਰਾਜੀ।
ਇਸ ਸੰਬੰਧ ਵਿੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ।
ਮੇਰਾ ਨਾਮ ਮੋਹਿਤ ਹੈ ਜੀ, ਮੈਂ ਸਬ ਡਿਵੀਜ਼ਨਲ ਆਫੀਸਰ ਹਾਂ ਸੰਗਰੂਰ।
ਸਰ, ਜਿਹੜੀ ਘਾਬਦਾਂ ਡਰੇਨ ਜਾ ਰਹੀ ਆ, ਉਹਦਾ ਹੁਣ ਕੀ ਸਟੇਟਸ ਆ ਜੀ? ਜਿਵੇਂ ਬਰਸਾਤ ਬਿਲਕੁਲ ਆਉਣ ਨੂੰ ਤਿਆਰੀ 'ਚ ਨੇ, ਪਰ ਉਹਦੀ ਸਫਾਈ ਨਹੀਂ ਹੈਗੀ ਹੁਣ ਤੱਕ।
ਉਹਦੀ ਸਫਾਈ ਵਾਸਤੇ ਜੀ ਦੋ ਜਗ੍ਹਾ 'ਤੇ ਸਫਾਈ ਹੋਣ ਵਾਲੀ ਹੈ। ਉਹਦੇ ਵਾਸਤੇ ਅਸੀਂ ਫੰਡਸ ਦੀ ਡਿਮਾਂਡ ਕਰ ਲਈ ਹੈ ਅਤੇ ਉਹ ਅੱਜ ਕੱਲ੍ਹ ਸਾਨੂੰ ਪ੍ਰਾਪਤ ਹੋ ਜਾਏਗੀ, ਨਾਲ ਦੀ ਨਾਲ ਕੰਮ ਸ਼ੁਰੂ ਕਰਾ ਦਾਂਗੇ।
ਕਿੰਨੀ ਕੁ ਜਗ੍ਹਾ ਦਾ ਸਰ ਹੁਣ ਸਾਰੀ ਸਫਾਈ ਹੋਣੀ ਹੈ, ਕਿਉਂਕਿ ਕਾਫੀ ਲੰਬੀ ਹੈ?
ਇਹਦੀ ਦੋ ਜਗ੍ਹਾ 'ਤੇ ਬੂਟੀ ਖੜੀ ਹੈ ਇਸ ਟਾਈਮ, ਘਾਬਦਾਂ ਅਤੇ ਇੱਕ ਘਾਬਦਾਂ ਤੋਂ ਥੱਲੇ ਵਾਲੇ ਪੁਲ 'ਤੇ। ਉਹ ਦੋਨਾਂ ਪੁਲਾਂ ਦਾ ਫੰਡਸ ਆਉਣ 'ਤੇ ਨਾਲ ਦੀ ਨਾਲ ਇੱਕ ਦੋ ਦਿਨਾਂ 'ਚ ਆ ਜਾਣਗੇ ਅਤੇ ਨਾਲ ਦੀ ਨਾਲ ਸ਼ੁਰੂ ਕਰਾ ਦਾਂਗੇ।
ਸਰ, ਕਿੰਨੇ ਕੁ ਟਾਈਮ 'ਚ ਹੋ ਜਾਊਗਾ ਇਹ, ਕਿਉਂਕਿ ਬਰਸਾਤਾਂ ਤਾਂ ਲਗਭਗ ਕੱਲ੍ਹ ਪਰਸੋਂ ਵੀ ਹੋਈਆਂ ਨੇ।
ਬਸ ਸਿਰਫ ਇੱਕ ਹਫ਼ਤੇ 'ਚ ਖਤਮ ਕਰ ਦਾਂਗੇ।
ਸਰ, ਲਾਸਟ ਈਅਰ ਹੋਈ ਸੀ? ਕਿਉਂਕਿ ਉੱਥੇ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਲਾਸਟ ਈਅਰ ਸਫਾਈ ਨਹੀਂ ਹੋਈ, ਉਹਦੇ ਕਾਰਨ ਜ਼ਿਆਦਾ ਹੋਇਆ ਪਿਆ।
ਲਾਸਟ ਈਅਰ ਮੈਂ ਇੱਥੇ ਹੈ ਨਹੀਂ ਸੀਗਾ ਜੀ ਅਤੇ ਮੈਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਪਤਾ ਕਰਕੇ ਹੁਣੀ ਉਹ ਵੀ ਦੱਸ ਦਿੰਦਾ ਵੀ ਲਾਸਟ ਟਾਈਮ ਹੋਈ ਸੀ ਕਿ ਨਹੀਂ ਹੋਈ ਸੀ।
ਇਸ ਸੰਬੰਧ ਦੇ ਵਿੱਚ ਜਦੋਂ ਡਰੇਨ ਮਹਿਕਮੇ ਦੇ ਐਸਡੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਹਲੇ ਫੰਡ ਨਹੀਂ ਆਏ, 10 ਦਿਨਾਂ ਤੱਕ ਸਾਡੇ ਕੋਲੇ ਫੰਡ ਆ ਜਾਵੇਗਾ ਅਤੇ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਦੂਸਰੇ ਪਾਸੇ ਗੱਲ ਕੀਤੀ ਜਾਵੇ ਡਰੇਨ ਦੀ, ਡਰੇਨ ਹੈ ਜੋ ਨੱਕੋ ਨੱਕ ਭਰੀਆਂ ਪਈਆਂ ਨੇ, ਸਰਕਾਰ ਦੁਆਰਾ ਫੰਡ ਜਾਰੀ ਨਹੀਂ ਹੋਇਆ। ਇਸ ਦੇ ਵਿੱਚ ਆਪਾਂ ਸਾਰੀ ਜੋ ਲਾਪਰਵਾਹੀ ਹੈ ਉਹ ਪੰਜਾਬ ਸਰਕਾਰ ਦੀ ਕਹਾਂਗੇ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਇਹ ਦਾਅਵਾ ਸੀ ਕਿ ਇਸ ਵਾਰ ਜੋ ਪਾਣੀ ਹੈ ਉਸ ਨੂੰ ਕੰਟਰੋਲ ਵਿੱਚ ਰੱਖਿਆ ਜਾਵੇਗਾ, ਡਰੇਨਾਂ ਦੀ ਸਫਾਈ ਜਲਦ ਕਰਵਾਈ ਜਾਵੇਗੀ। ਤਾਂ ਸਰਕਾਰ ਦੇ ਫੰਡ ਨਾ ਜਾਰੀ ਹੋਣ ਕਾਰਨ ਜੋ ਡਰੇਨ ਮਹਿਕਮਾ ਹੈ ਉਹ ਚੁੱਪੀ ਧਾਰੀ ਬੈਠਾ ਹੈ ਤੇ ਉਹ ਕੰਮ ਨਹੀਂ ਕਰ ਪਾ ਰਿਹਾ। ਤਾਂ ਦੇਖਣਾ ਹੋਵੇਗਾ ਹੁਣ ਕਿ ਇਸ ਡਰੇਨ ਬਾਰੇ, ਡਰੇਨਾਂ ਦੀ ਸਫਾਈ ਬਾਰੇ ਕਦੋਂ ਫੰਡ ਰਿਲੀਜ਼ ਹੁੰਦੇ ਹਨ ਤੇ ਕਦੋਂ ਇਹਨਾਂ ਦੀ ਸਫਾਈ ਹੁੰਦੀ ਹੈ ਤੇ ਜੋ ਲੋਕਾਂ ਦੇ ਅਤੇ ਕਿਸਾਨਾਂ ਦੇ ਸਿਰ ਦੇ ਉੱਪਰ ਜੋ ਇਹ ਪਾਣੀ ਦਾ ਜੋ ਬਾੜ ਦਾ ਜੋ ਹੜ੍ਹ ਦਾ ਹੈ ਜੋ ਸੰਕਟ ਛਾਇਆ ਹੈ, ਕਦੋਂ ਇਸ ਦਾ ਹੱਲ ਹੋਵੇਗਾ।